ਹਰ ਕੋਈ ਬੱਚਾ ਪਾਉਣ ਨੂੰ ਤਿਆਰ ਆ, ਹਰ ਕੋਈ ਮੁਰਗੀ ਪਾਉਣ ਨੂੰ ਤਿਆਰ ਆ।
ਹੂੰ।
ਬਸ ਗੱਲ ਇੱਦਾਂ ਆ ਜਾਂਦੀ ਆ ਕਿ ਵੇਚਾਂਗੇ ਕਿੱਥੇ। ਜਿੰਨਾ ਚਿਰ ਆਪਾਂ ਮਾਰਕੀਟਿੰਗ ਆਪ ਨਹੀਂ ਕਰਦੇ, ਕਿਸੇ 'ਤੇ ਡਿਪੈਂਡ ਰਹਿੰਦੇ ਹਾਂ, ਉਨਾ ਚਿਰ ਹੀ ਕੰਮ ਆਪਣਾ ਚੱਲੂਗਾ ਜਿੰਨਾ ਚਿਰ ਅਗਲਾ ਆਪਣਾ ਸਾਥ ਦਊਗਾ।
ਹੂੰ। ਹੂੰ।
ਜੇ ਮਾਰਕੀਟਿੰਗ ਕਰਨੀ ਆ ਤੁਸੀਂ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਬੱਚਾ ਪਾਉਂਦੇ ਹੋ, ਇੱਕ ਤਾਂ ਦੇਖੋ ਬੱਚਾ ਪਾਉਣ ਦਾ ਟਾਈਮ ਸਹੀ ਹੋਣਾ ਚਾਹੀਦਾ ਤੁਹਾਡਾ।
ਹਾਂਜੀ। ਠੀਕ ਹੈ ਜੀ।
ਸਭ ਤੋਂ ਫਸਟ ਉਹਦਾ ਸਟੈਪ ਇਹੀ ਹੈ ਜੀ, ਉਹ ਉਸ ਟਾਈਮ ਉਹਨੂੰ ਗਾਹਕ ਜੁੜੂਗਾ, ਠੀਕ ਹੈ ਜੀ, ਉਹਦੀ ਮਾਰਕੀਟਿੰਗ ਦਾ ਪਹਿਲਾ ਸਟੈਪ ਉਹ ਚੜ੍ਹ ਗਿਆ ਜੀ।
ਹੂੰ। ਸਹੀ ਗੱਲ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਟਾਈਮ ਚੱਲਣਾ ਜੀ ਸਰਦੀ ਦਾ ਆਂਡੇ ਵੇਚਣ ਦਾ, ਉਸ ਟਾਈਮ ਆਂਡੇ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੁੰਦੀ ਆ, ਜਦੋਂ ਆਂਡੇ ਵੇਚੂਗਾ ਸੈਕਿੰਡ ਸਟੈਪ ਉਹ ਚੜ੍ਹ ਗਿਆ ਆਂਡੇ ਵੇਚਣ ਦੀ ਲਾਈਨ ਦੇ ਵਿੱਚ।
ਹੂੰ। ਠੀਕ ਹੈ ਜੀ। ਹੂੰ। ਆਂਡੇ ਵੇਚਣ ਜੀ।
ਠੀਕ ਹੈ ਜੀ। ਇਸ ਤਰੀਕੇ ਨਾਲ ਮਾਰਕੀਟਿੰਗ ਹੁੰਦੀ ਹੈ ਇਹ ਕੰਮ ਦੀ। ਜੇ ਤੁਸੀਂ ਬਿਨਾਂ ਨੌਲੇਜ ਤੋਂ, ਬਿਨਾਂ ਟਾਈਮ ਤੋਂ ਬੱਚਾ ਪਾ ਲਿਆ ਤਾਂ ਉਹ ਘਾਟੇ ਵੱਲ ਹੀ ਜਾਊਗਾ।
ਠੀਕ ਹੈ ਜੀ। 5 ਸਾਲ ਦੇ ਵਿੱਚ ਆਪਾਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਈਆਂ ਨੇ ਇਹਦੇ ਵਿੱਚ, ਜੇ ਆਪਾਂ ਗੱਲਬਾਤ ਕਰੀਏ?
ਮੁਸ਼ਕਿਲ ਦੇਖੋ ਜੀ ਸਭ ਤੋਂ ਵੱਡੀ ਦੇਸੀ ਫਾਰਮਿੰਗ ਦੇ ਵਿੱਚ ਮਾਰਕੀਟਿੰਗ ਦੀ ਆਉਂਦੀ ਹੈ।
ਹਾਂ ਜੀ।
ਠੀਕ ਹੈ ਜੀ। ਹਰ ਕੋਈ ਬੱਚਾ ਪਾਉਣ ਨੂੰ ਤਿਆਰ ਆ, ਹਰ ਕੋਈ ਮੁਰਗੀ ਪਾਉਣ ਨੂੰ ਤਿਆਰ ਆ।
ਹੂੰ।
ਬਸ ਗੱਲ ਇੱਦਾਂ ਆ ਜਾਂਦੀ ਹੈ ਕਿ ਵੇਚਾਂਗੇ ਕਿੱਥੇ।
ਸਹੀ ਗੱਲ ਹੈ ਜੀ।
ਉਹਨਾਂ ਦੀ ਵੀ ਕਿਤੇ ਨਾ ਕਿਤੇ ਗੱਲ ਠੀਕ ਹੈ ਕਿ ਵੇਚਾਂਗੇ ਕਿੱਥੇ।
ਹੂੰ। ਹੂੰ।
ਦੇਖੋ ਕੋਈ ਵੀ ਕੰਮ ਆਪਾਂ ਕਰਦੇ ਹਾਂ, ਮਾਰਕੀਟਿੰਗ ਆਪਾਂ ਨੂੰ ਖੁਦ ਆਪ ਕਰਨੀ ਪਊਗੀ।
ਹੂੰ। ਆਪ ਕਰਨੀ ਪਊਗੀ।
ਠੀਕ ਹੈ ਜੀ।
ਠੀਕ।
ਜਿੰਨਾ ਚਿਰ ਆਪਾਂ ਮਾਰਕੀਟਿੰਗ ਆਪ ਨਹੀਂ ਕਰਦੇ, ਕਿਸੇ 'ਤੇ ਡਿਪੈਂਡ ਰਹਿੰਦੇ ਹਾਂ, ਉਨਾ ਚਿਰ ਹੀ ਕੰਮ ਆਪਣਾ ਚੱਲੂਗਾ ਜਿੰਨਾ ਚਿਰ ਅਗਲਾ ਆਪਣਾ ਸਾਥ ਦਊਗਾ।
ਹੂੰ। ਹੂੰ। ਠੀਕ ਹੈ ਜੀ।
ਠੀਕ ਹੈ ਜੀ। ਜੇ ਆਪਾਂ ਲੰਮੇ ਟਾਈਮ ਤੱਕ ਕੰਮ ਨੂੰ ਕਰਨਾ, ਵਧੀਆ ਸਕਸੈਸਫੁਲੀ ਤਰੀਕੇ ਨਾਲ ਕਰਨਾ, ਤਾਂ ਮਾਰਕੀਟਿੰਗ ਆਪਾਂ ਨੂੰ ਖੁਦ ਆਪ ਬਣਾਉਣੀ ਪਊਗੀ ਜੀ।
ਹੂੰ। ਠੀਕ ਹੈ ਜੀ।
ਹੋਰ
ਉਹ ਕਿਵੇਂ ਕਰੀਏ ਜੇ ਆਪਾਂ ਉਹਦੀ ਗੱਲਬਾਤ ਕਰੀਏ ਮਾਰਕੀਟਿੰਗ ਦੀ?
ਦੇਖੋ ਜੀ, ਜੇ ਮਾਰਕੀਟਿੰਗ ਕਰਨੀ ਆ ਤੁਸੀਂ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਬੱਚਾ ਪਾਉਂਦੇ ਹੋ, ਇੱਕ ਤਾਂ ਦੇਖੋ ਬੱਚਾ ਪਾਉਣ ਦਾ ਟਾਈਮ ਸਹੀ ਹੋਣਾ ਚਾਹੀਦਾ ਤੁਹਾਡਾ।
ਹਾਂਜੀ। ਠੀਕ ਹੈ ਜੀ।
ਫਰਵਰੀ ਤੋਂ ਲੈ ਕੇ ਮਈ ਜੂਨ ਤੱਕ ਬੱਚਾ ਜਿਹੜਾ ਪੈ ਜੇ ਉਹ ਸਹੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਬੱਚਾ ਪੈਂਦਾ ਆ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਲੇਟ ਹੋ ਜਾਂਦਾ।
ਠੀਕ ਹੈ ਜੀ।
ਠੀਕ ਹੈ ਜੀ। ਆਂਡੇ ਵਾਲਾ ਸੀਜ਼ਨ ਜਿਹੜਾ ਹੁੰਦਾ ਸਤੰਬਰ ਤੋਂ ਲੈ ਕੇ ਜਨਵਰੀ ਤੱਕ ਹੁੰਦਾ, 6 ਮਹੀਨੇ ਦਾ ਸੀਜ਼ਨ ਹੁੰਦਾ।
ਜਨਵਰੀ ਤੱਕ। ਠੀਕ ਹੈ ਜੀ।
ਉਸ ਮਹੀਨਿਆਂ ਦੇ ਵਿੱਚ ਆਪਣਾ ਬੱਚਾ ਪੈਣਾ ਚਾਹੀਦਾ ਅਤੇ ਉਹ ਸਹੀ ਟਾਈਮ ਹੈ ਜੀ। ਜਦੋਂ ਤੁਸੀਂ ਸਪੋਜ਼ ਕਰੋ ਅਪ੍ਰੈਲ ਦੇ ਵਿੱਚ ਬੱਚਾ ਪਾ ਲਿਆ ਤਾਂ ਉਹਨੇ 5 ਤੋਂ 6 ਮਹੀਨਿਆਂ ਦੇ ਵਿੱਚ ਤਿਆਰ ਹੋ ਜਾਣਾ, ਯਾਨੀ ਕਿ ਅਕਤੂਬਰ ਦੇ ਨੇੜੇ ਤੇੜੇ।
ਹੂੰ। ਅਕਤੂਬਰ ਨੇੜੇ ਤੇੜੇ।
ਦੀਵਾਲੀ ਦਾ ਸੀਜ਼ਨ ਵੀ ਉਦੋਂ ਹੁੰਦਾ।
ਹਾਂ ਜੀ।
ਉਸ ਟਾਈਮ ਮੁਰਗੇ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ, ਮੁਰਗਾ ਸੇਲ ਕਰ ਸਕਦਾ।
ਠੀਕ ਹੈ ਜੀ। ਹੂੰ।
ਸਭ ਤੋਂ ਫਸਟ ਉਹਦਾ ਸਟੈਪ ਇਹੀ ਹੈ ਜੀ, ਉਹ ਉਸ ਟਾਈਮ ਉਹਨੂੰ ਗਾਹਕ ਜੁੜੂਗਾ। ਠੀਕ ਹੈ ਜੀ।
ਹੂੰ।
ਉਹਦੀ ਮਾਰਕੀਟਿੰਗ ਦਾ ਪਹਿਲਾ ਸਟੈਪ ਉਹ ਚੜ੍ਹ ਗਿਆ ਜੀ।
ਸਹੀ ਗੱਲ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਟਾਈਮ ਚੱਲਣਾ ਜੀ ਸਰਦੀ ਦਾ ਆਂਡੇ ਵੇਚਣ ਦਾ, ਉਸ ਟਾਈਮ ਆਂਡੇ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੁੰਦੀ ਆ, ਜਦੋਂ ਆਂਡੇ ਵੇਚੂਗਾ ਸੈਕਿੰਡ ਸਟੈਪ ਉਹ ਚੜ੍ਹ ਗਿਆ ਆਂਡੇ ਵੇਚਣ ਦੀ ਲਾਈਨ ਦੇ ਵਿੱਚ।
ਹੂੰ। ਠੀਕ ਹੈ ਜੀ। ਹੂੰ। ਆਂਡੇ ਵਿੱਚ ਸਹੀ ਗੱਲ ਹੈ।
ਠੀਕ ਹੈ ਜੀ। ਔਰ ਗੱਲਬਾਤ, ਹਾਂ ਬਿਲਕੁਲ, ਜੇ ਉਹਨੇ ਉਹੀ ਮੁਰਗੀ ਜਾਂ ਉਹੀ ਬੱਚਾ ਉਹਨੇ ਪਾ ਲਿਆ ਜਨਵਰੀ ਦੇ ਵਿੱਚ ਜਾਂ ਦਸੰਬਰ ਦੇ ਵਿੱਚ, ਤਾਂ ਉਹ ਤਿਆਰ ਹੋ ਜਾਣਾ 6ਵੇਂ ਮਹੀਨੇ 'ਚ।
ਦੋਨੇ ਕਸਟਮਰ ਆ ਗਏ ਜੇ ਆਪਾਂ ਗੱਲਬਾਤ ਕਰਨਾ ਹੈ ਨਾ ਜੀ। ਜੀ। ਹੂੰ। ਹੂੰ। ਜਨਵਰੀ ਦੇ ਵਿੱਚ। ਹਾਂਜੀ। 6ਵੇਂ ਮਹੀਨੇ 'ਚ।
ਇੰਨੀ ਗਰਮੀ ਹੁੰਦੀ ਆ, ਉਦੋਂ ਸੇਲ ਨਹੀਂ ਹੋਣਾ।
ਠੀਕ ਹੈ ਜੀ। ਦੋਨੇ ਨਹੀਂ ਵਿਕਦੇ, ਆਂਡਾ ਵੀ ਨਹੀਂ ਵਿਕਦਾ, ਮੁਰਗਾ ਵੀ ਨਹੀਂ ਵਿਕਣਾ।
ਠੀਕ ਹੈ ਜੀ। ਦੋਨੋਂ ਹੀ, ਆਂਡਾ ਵੀ ਨਹੀਂ ਵਿਕਣਾ, ਮੁਰਗਾ ਵੀ ਨਹੀਂ ਵਿਕਣਾ। ਉਹ ਬੰਦਾ ਉਹਦਾ ਟੁੱਟ ਜਾਣਾ ਜੀ, ਕਹਿਣਾ ਵੀ ਡੀਮੋਟੀਵੇਟ ਹੋ ਜਾਣਾ, ਉਹਨੇ ਕਹਿਣਾ ਵੀ ਕੰਮ ਬੇਕਾਰ ਆ ਜੀ, ਛੱਡ ਦਈਏ।
ਹਾਂ ਜੀ। ਹੂੰ। ਡੀਮੋਟੀਵੇਟ ਹੋ ਜੂਗਾ। ਸਹੀ ਗੱਲ ਹੈ। ਕਹਿੰਦੇ ਵੀ ਆ ਲੋਕ ਯਾਰ ਵੀ ਇਹ ਇਕੱਲੀਆਂ ਗੱਲਾਂ ਹੀ ਨੇ, ਠੀਕ ਹੈ ਜੀ, ਬਚਦਾ ਕੁਛ ਨਹੀਂ ਇਹਦੇ ਵਿੱਚੋਂ, ਕਹਿੰਦੇ ਵੀ ਨੇ ਲੋਕ ਇਹ।
ਠੀਕ ਹੈ ਜੀ। ਕਹਿੰਦੇ ਵੀ ਆ ਜੀ, ਬਿਲਕੁਲ ਜੀ। ਜੀ, ਬਚਦਾ ਬਹੁਤ ਕੁਛ ਹੈ ਜੀ। ਹੁਣ ਇੰਨੇ ਲੰਮੇ ਸਮੇਂ ਤੋਂ ਤੁਸੀਂ ਪਹਿਲਾਂ ਵੀਡੀਓ ਕਰਨ ਆਏ ਸੀ, ਅੱਜ 5 ਸਾਲ ਬਾਅਦ ਫੇਰ ਆਏ ਹੋ, ਤਾਂ ਜੇ ਕੁਛ ਬਚਦਾ ਤਾਂ ਉਹ ਸਟਰਕਚਰ ਦੇ ਉੱਤੋਂ ਆਪਾਂ ਐਡਾ ਸਟਰਕਚਰ ਬਣਾ ਲਿਆ ਜੀ।
ਹਾਂਜੀ। ਹਾਂਜੀ ਹਾਂਜੀ। 5 ਸਾਲ। ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਠੀਕ ਹੈ ਜੀ। ਐਡੀ ਬਿਲਡਿੰਗ ਖੜ੍ਹੀ ਕਰ ਲਈ ਆ, ਜੇ ਕੁਛ ਬਚਿਆ ਤਾਂ ਹੀ ਕਰੀ ਹੈ।
ਠੀਕ ਹੈ ਜੀ।
ਪੱਲਿਓਂ ਜੇਬ ਤੋਂ ਲਾ ਕੇ ਕੋਈ ਨਹੀਂ ਤਿਆਰ ਕਰਦਾ ਜੀ।
ਸਹੀ ਗੱਲ, ਸਹੀ ਗੱਲ ਹੈ ਜੀ। ਬਹੁਤ ਖਰਚਾ ਹੁੰਦਾ ਜੀ, ਆਪਾਂ ਖਰਚ ਇਹਨਾਂ ਦੇ ਉੱਤੇ ਲਾ ਕੇ।
ਠੀਕ ਹੈ ਜੀ, ਇਹਨਾਂ ਦੇ ਉੱਤੋਂ ਹੀ ਲਾ ਕੇ ਤਿਆਰ ਕਰੀ ਹੈ।
ਠੀਕ ਹੈ।
ਹਾਂ, ਹੁਣ ਆਪਾਂ ਜਿਵੇਂ ਗੱਲ ਕਰੀਏ, ਆਪਾਂ ਮਾਰਕੀਟਿੰਗ ਦੀ ਗੱਲ ਕਰਦੇ ਸੀਗੇ, ਅਪ੍ਰੈਲ ਦੇ ਵਿੱਚ ਬੱਚਾ ਜਿਹੜਾ ਪੈ ਜਾਂਦਾ, ਸਤੰਬਰ ਅਕਤੂਬਰ ਦੇ ਵਿੱਚ ਮੁਰਗਾ ਸੇਲ ਹੋ ਜਾਂਦਾ ਜੀ।
ਹੂੰ ਹੂੰ। ਮੁਰਗਾ ਸੇਲ ਹੋ ਜਾਂਦਾ,
ਉਸ ਤੋਂ ਬਾਅਦ ਆਂਡੇ ਵਾਲਾ ਸੀਜ਼ਨ ਚੱਲ ਗਿਆ ਜੀ।
ਆਂਡੇ ਵਾਲਾ ਚੱਲ ਗਿਆ ਜੀ।
4 ਤੋਂ 5 ਮਹੀਨੇ ਜਨਵਰੀ ਫਰਵਰੀ ਤੱਕ ਆਂਡਾ ਵਧੀਆ ਵਿਕਦਾ, ਉਸ ਟਾਈਮ ਆਂਡਾ ਵੇਚੇ।
ਠੀਕ ਹੈ ਜੀ। ਠੀਕ ਹੈ ਜੀ।
ਫਰਵਰੀ ਦੇ ਲਾਸਟ ਦੇ ਵਿੱਚ ਮੁਰਗੀ ਸੇਲ ਕਰ ਦਿਓ ਸਾਰੀ, ਜੇ ਤੁਹਾਡੇ ਕੋਲ ਗਰਮੀ ਵਾਲਾ ਗਾਹਕ ਨਹੀਂ ਹੈਗਾ।
ਸਰ ਠੀਕ ਹੈ ਜੀ।
ਠੀਕ ਹੈ ਜੀ, ਮਾਰਚ ਦੇ ਵਿੱਚ ਫਾਰਮ ਖਾਲੀ ਰੱਖ ਕੇ ਅਪ੍ਰੈਲ ਦੇ ਵਿੱਚ ਫਿਰ ਦੁਬਾਰਾ ਬੱਚਾ ਪਾ ਲਓ।
ਹੂੰ। ਫੇਰ ਦੁਬਾਰੇ ਪਾ ਲਓ ਜੀ।
ਉਹੀ ਚੇਨ ਸਿਸਟਮ ਨਾਲ ਤੁਸੀਂ 2 ਸਾਲ ਕੰਮ ਕਰੋ। ਹੌਲੀ ਹੌਲੀ ਜਦੋਂ ਤੁਹਾਡਾ ਗਾਹਕ ਜੁੜਨ ਲੱਗ ਗਿਆ, ਤੁਸੀਂ ਗਰਮੀ ਵਾਲਾ ਕੰਮ ਵੀ ਸ਼ੁਰੂ ਨਾਲ ਕਰ ਦਿਓ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਠੀਕ ਹੈ ਜੀ, ਇਸ ਤਰੀਕੇ ਨਾਲ ਮਾਰਕੀਟਿੰਗ ਹੁੰਦੀ ਹੈ ਇਹ ਕੰਮ ਦੀ। ਜੇ ਤੁਸੀਂ ਬਿਨਾਂ ਨੌਲੇਜ ਤੋਂ, ਬਿਨਾਂ ਟਾਈਮ ਤੋਂ ਬੱਚਾ ਪਾ ਲਿਆ ਤਾਂ ਉਹ ਘਾਟੇ ਵੱਲ ਹੀ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਮੁਰਗੀ ਕਿੰਨਾ ਟਾਈਮ ਰੱਖੀਏ ਆਪਾਂ ਆਪਣੇ ਦੇ ਕੋਲੇ ਜੀ? ਬੁੜੀ ਤਾਂ ਨਹੀਂ ਕਰ ਲਈਏ ਕਿਤੇ, ਇਹ ਵੀ ਗੱਲ ਹੋ ਜਾਂਦੀ ਨਾ ਕਿਤੇ।
ਦੇਖੋ, ਜੇ ਤੁਸੀਂ ਮੁਰਗੀ ਬੁੜੀ ਕਰਕੇ ਵੇਚੋਗੇ ਤਾਂ ਦੇਖੋ ਜਿਹੜੇ ਫਾਰਮਰ ਪੱਕੇ ਨੇ, ਜਿਨ੍ਹਾਂ ਦੀ ਮਾਰਕੀਟਿੰਗ ਬਣੀ ਹੋਈ ਆ, ਉਹ ਤਾਂ 2 ਸਾਲ ਆਂਡਾ ਲੈਣਗੇ ਹੀ ਲੈਣਗੇ ਤੋਂ।
ਹੂੰ। ਹਾਂਜੀ। ਹੂੰ। ਹਾਂਜੀ। ਆਂਡੇ ਲੈਣ, ਠੀਕ ਹੈ ਜੀ।
ਬਟ ਜਿਹੜਾ ਨਵਾਂ ਫਾਰਮਰ ਆ, ਉਹ ਗਰਮੀ ਦਾ ਰਿਸਕ ਨਾ ਲੈ ਕੇ ਫਰਵਰੀ ਦੇ ਵਿੱਚ ਹੀ ਮੁਰਗੀ ਵੇਚਦੇ, ਜਦੋਂ ਤੱਕ ਉਹਦਾ ਆਂਡਾ ਵਿਕਦਾ।
ਹੂੰ। ਠੀਕ ਹੈ ਜੀ। ਆਂਡਾ ਵਿਕਦਾ ਜੀ।
ਫਰਵਰੀ ਮਾਰਚ ਜਦੋਂ ਵੀ ਵਿਕਦਾ, ਉਦੋਂ ਤੱਕ ਮੁਰਗੀ ਵੇਚਦੇ।
ਠੀਕ ਹੈ।
ਤਾਂ ਉਹਦੇ 'ਚ ਕੀ ਹੁੰਦਾ ਕਿ 6 ਮਹੀਨਿਆਂ ਦੀ ਉਹਨੇ ਕਮਾਈ ਕਰ ਲਈ, ਉਹਨੂੰ ਨੌਲੇਜ ਆ ਗਈ।
ਠੀਕ ਆ। ਹੂੰ। ਠੀਕ ਆ।
ਅਗਲੇ ਸਾਲ ਜਦੋਂ ਕੰਮ ਕਰੂਗਾ ਉਹ ਅਪ੍ਰੈਲ ਤੱਕ ਮੁਰਗੀ ਰੱਖ ਲੇ, ਕਿਉਂਕਿ ਕਸਟਮਰ ਉਹਦਾ ਜੁੜ ਜਾਣਾ, ਆਂਡਾ ਉਹਦਾ ਲੰਮੇ ਟਾਈਮ ਤੱਕ ਵਿਕਣਾ ਸ਼ੁਰੂ ਹੋ ਜਾਊਗਾ।
ਹੂੰ। ਠੀਕ ਹੈ। ਠੀਕ ਹੈ ਜੀ। ਹੂੰ।
ਹੌਲੀ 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 ਗਰਮੀ ਦੀ ਮਾਰਕੀਟ ਬਣਾਉਣੀ ਸ਼ੁਰੂ ਕਰਦੇ ਉਹ, ਤਾਂ ਐਵੇਂ ਉਹਨੂੰ ਕੋਈ ਮੁਸ਼ਕਲ ਨਹੀਂ ਆਊਗੀ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ, ਮੁਸ਼ਕਲ ਤਾਂ ਹਰੇਕ ਕੰਮ ਦੇ ਵਿੱਚ ਆਉਂਦੀ ਆ, ਫਿਰ ਵੀ ਉਹਦੀ ਬਹੁਤ ਮੁਸ਼ਕਲ ਘੱਟ ਜੂਗੀ।
ਆਉਂਦੀਆਂ ਨੇ, ਘੱਟ ਜੂਗੀ ਜੀ।
ਠੀਕ ਹੈ ਜੀ, ਜੇ ਉਹ ਇਸ ਤਰੀਕੇ ਨਾਲ ਕੰਮ ਨਹੀਂ ਕਰਦਾ, ਗਰਮੀ ਦੇ ਵਿੱਚ ਵੀ ਪਹਿਲੇ ਸਾਲ ਹੀ ਮੁਰਗੀ ਆਪਣੇ ਕੋਲ ਰੱਖੂਗਾ ਉਹ, ਤਾਂ ਹੋ ਸਕਦਾ ਉਹਦਾ ਆਂਡਾ ਨਾ ਵਿਕੇ, ਫਿਰ ਉੱਥੇ ਉਹ ਡੀਮੋਟੀਵੇਟ ਹੋਊਗਾ।
ਹੂੰ ਹੂੰ। ਡੀਮੋਟੀਵੇਟ ਹੋ, ਸਹੀ ਗੱਲ ਹੈ।
ਜੋ ਸਰਦੀ ਦੇ ਵਿੱਚ ਉਹਨੇ ਪ੍ਰੋਫਿਟ ਕਮਾਇਆ, ਉਹ ਗਰਮੀ ਦੇ ਵਿੱਚ ਉਹਦਾ ਸਾਰਾ ਲੱਗ ਜਾਣਾ ਜਦੋਂ ਆਂਡਾ ਨਾ ਵਿਕਿਆ, ਪੱਲਿਓਂ ਜਾਊਗਾ।
ਸਹੀ ਸਹੀ ਗੱਲ, ਪੱਲਿਓਂ ਜਾਊਗਾ ਜੇ ਆਪਾਂ ਗੱਲ।